ਸੋ ਮਾਤਾ ਜੀ 80-85 ਸਾਲ ਦੇ ਨੇ, ਪਾਕਿਸਤਾਨ ਦੇ ਵਿੱਚ ਜੰਮੇ ਪਲੇ ਨੇ ਤੇ ਬੀਜੀ yoga ਕਰਦੇ ਨੇ ਦਿਨ ਦੇ ਵਿੱਚ 2-3 ਵਾਰ।
ਬਹੁਤ ਮੰਜੀ ਤੇ ਹਾਂ, ਮੇਰੇ ਕੋਲ ਗੋਡੇ ਗਾਡੇ ਮੇਰੇ ਚੱਲਦੇ ਨਹੀਂ ਹਾਂ। ਰਾਜ ਕੁਮਾਰ ਮੇਰਾ ਆਂਦਾ ਹੈ ਕਿ ਇੱਕ ਬਾਬਾ ਆਉਂਦਾ ਹੈ ਕਿ ਉਹ ਨਾ ਯੋਗ ਕਰਾਉਂਦਾ ਤੇ ਉਹ ਆਂਦੇ ਮੋਟੇ ਪਤਲੇ ਹੋ ਜਾਂਦੇ ਨੇ, ਪਤਲੇ ਜਿਹੜੇ ਠੀਕ ਠਾਕ ਹੋ ਜਾਂਦੇ ਨੇ। ਆਂਦੇ ਨੇ ਆਸਥਾ ਚੈਨਲ ਤੇ ਆਉਂਦਾ। ਮੈਂ ਆਸਥਾ ਚੈਨਲ ਲਾ ਲਿਆ, ਸਾਰੇ ਜੀ ਅਸੀਂ ਲੱਗ ਪਏ yoga ਕਰਨ ਲੱਗ ਪਏ, ਵੇਖ ਲਿਆ ਤੇ ਸਵਾਮੀ ਜੀ ਆ ਗਏ। ਫਿਰ ਅਸੀਂ yoga ਕਰਦੇ ਰਹੇ। ਕਰਦਿਆਂ ਕਰਦਿਆਂ ਮੇਰਾ ਇਹਨਾਂ ਦੇ ਬੱਚਿਆਂ ਨੂੰ ਤੇ ਥੋੜ੍ਹਾ ਚਿਰ ਕਰਨਾ ਤੇ ਮੈਂ ਫਿਰ ਲੱਗਿਆ ਰਹਿਣਾ ਸ਼ਦਾਈਆਂ ਲੇਖਾ, ਮੈਨੂੰ ਲੋਕਾਂ ਪਾਗਲ ਆਖਣਾ ਹੈਂ। ਤੇ ਇਹ ਵੇਖ ਕੇ ਯੋਗ ਜਿਹੜਾ ਇੱਕ ਤੰਦਰੁਸਤੀ ਦਾ ਖਜ਼ਾਨਾ। ਸਵਾਮੀ ਜੀ ਨੇ ਤੇ ਦੁਨੀਆ ਨੂੰ ਤਾਰ ਦਿੱਤਾ। ਬੜੀ ਬੜੀ ਲੋਕਾਂ ਦੇ ਬਿਮਾਰੀਆਂ, ਕਰੋੜਾਂ ਦੁਨੀਆ, ਲੱਖਾਂ ਦੁਨੀਆ ਆਉਂਦੀ, ਲੱਖਾਂ ਜਾਂਦੀ। ਯੋਗ ਦੇ ਨਾਲ ਇਹ ਵੇ ਕਿ ਇੱਕ ਜਿਹੜਾ ਯੋਗ ਕਰਨਾ ਨਾ, ਤੇ ਇਹਦੇ 'ਚ ਤੇ ਸਾਰੀਆਂ ਬਿਮਾਰੀਆਂ ਜਾਂਦੀਆਂ ਨੇ। ਤੇ ਖੁਸ਼ ਹੋ ਕੇ ਤਾਂ ਆਪਣਾ ਖੁਸ਼ੀ ਤਾਂ ਆਪੇ ਆ ਗਈ। ਜਦੋਂ ਅਸੀਂ ਤੰਦਰੁਸਤ ਹੋ ਗਏ ਤਾਂ ਖੁਸ਼ੀ ਹੋ ਗਈ।
ਕਿ ਫਲੈਕਸੀਬਿਲਟੀ ਲਚਕ ਕਿੰਨੇ ਟਾਈਮ ਦੇ ਵਿੱਚ ਬਣ ਜਾਂਦੀ ਆ? ਕਦੋਂ ਕਿੰਨਾ ਟਾਈਮ yoga ਆਪਾਂ ਨੂੰ ਲਗਾਤਾਰ ਕਰਨਾ ਪੈਂਦਾ?
2-3 ਮਹੀਨੇ ਜਿਹੜੇ ਨਾ ਇਹ ਕਰੋਗੇ ਨਾ ਤੇ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਲਚਕ ਬਣ ਜਾਂਦੀ ਹੈ। 9 ਮਹੀਨਿਆਂ ਸਰੀਰ ਤੇ ਵਧੀਆ ਸੈੱਟ ਹੋ ਜਾਂਦਾ।
ਬੀਜੀ ਇੱਕ ਗੱਲ ਹੋਰ, ਮੈਂ ਤੁਹਾਡੀ ਇੱਕ ਹੋਰ ਵੀ ਗੱਲ ਸੁਣੀ ਸੀ ਕਿ ਵਾਲ ਵੀ ਕਾਲੇ ਹੋਏ ਨੇ ਤੁਹਾਡੇ, ਇਹ ਜ਼ਰੂਰ ਦੱਸੋ ਤੁਸੀਂ ਸਾਨੂੰ।
ਅੱਗੇ ਨਾ ਹੋਏ ਨੇ, ਆ ਵੇਖੋ ਅੱਗੇ ਚਿੱਟੇ ਹਨ ਸਾਰੇ, ਇਹਦੇ ਵਿੱਚ ਆ ਵੇਖੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬੀਜੀ ਦੇਖ ਰਹੇ ਹਾਂ। ਅੱਛਾ ਜੀ, ਇਹ ਪੂਰੇ ਚਿੱਟੇ ਸੀਗੇ?
ਚਿੱਟੇ।
ਅੱਛਾ ਜੀ,
ਚਿੱਟੇ ਹੋ ਗਏ ਹਨ ਤੇ ਹੁਣ ਥੋੜੇ ਥੋੜੇ ਹੋ ਗਏ ਨੇ। ਉਹ ਮੈਂ ਕਰਦੀ ਨਹੀਂ, ਜੇ ਕਰਾਂ ਤੇ ਫਿਰ ਤੇ ਮੇਰੇ ਸਾਰੇ ਹੋ ਜਾਣ।
ਬੀਜੀ ਦੇ ਜਿੱਥੇ ਵਾਲ ਕਾਲੇ ਆਏ ਨੇ, ਉੱਥੇ ਬੀਜੀ ਦੇ ਦੰਦ ਵੀ ਦੁਬਾਰਾ ਆਏ ਨੇ। ਸੋ ਬੀਜੀ
ਸਾਰੇ ਨਹੀਂ ਆਏ, ਆ ਇੱਕ ਆਏ ਨਵਾਂ, ਇੱਕ ਆ ਨਵਾਂ, ਇੱਕ ਇਹਦੇ ਨਾਲ ਪੁਰਾਣਾ, ਆ ਦੋ ਨੇ।
ਸੋ ਇਹ ਯੋਗੇ ਦਾ ਕਮਾਲ ਆ।
ਯੋਗ ਦਾ ਕਮਾਲ। ਜੱਜ ਨੂੰ ਵੀ ਸਿੱਖਦੇ ਨੇ, ਫਿਰ ਆਰਮੀ 'ਚ ਜਾ ਕੇ ਉੱਥੇ ਵੀ ਕੈਂਪ ਲਾਇਆ, ਫਿਰ ਪੁਲਿਸ ਲਾਈਨ 'ਚ ਵੀ ਕੈਂਪ ਲਾਉਂਦੇ ਹਾਂ, ਸਕੂਲਾਂ 'ਚ ਵੀ ਲਾਏ ਨੇ। ਵੇਖੋ ਕਿ ਮੈਂ ਤਾਂ ਸਵੇਰੇ 4 ਵਜੇ ਉੱਠ ਪੈਂਦੀ ਹਾਂ, ਕਿਸੇ ਮੌਕੇ 3 ਵਜੇ ਵੀ ਉੱਠ ਪੈਂਦੀ ਹਾਂ। ਉੱਠ ਕੇ ਜਿੱਦਣ ਸਮਝਿਆ ਕਿ ਮੈਂ ਕੋਈ ਭਾਰੀ ਚੀਜ਼ ਖਾਧੀ ਹੈ, ਉੱਦਣ 3 ਵਜੇ ਉੱਠ ਪੈਂਦੀ ਹਾਂ, ਹੈਂ, ਖਾ ਕੇ ਤੇ ਯੋਗ ਅਭਿਆਸ ਕਰਦੀ ਹਾਂ।
Yoga ਤੁਸੀਂ ਕਰਦੇ ਹੋ, ਕਿੰਨੇ ਘੰਟੇ ਕਰਨਾ ਚਾਹੀਦਾ ਰੋਜ਼?
ਰੋਜ਼ 2 ਘੰਟੇ। ਪਹਿਲਾਂ ਤਾਂ ਘੰਟੇ ਤੋਂ ਚਾਲੂ ਕਰੋ, ਫਿਰ 2 ਘੰਟੇ ਤੋਂ, 2-3 ਘੰਟੇ ਜਿਹੜਾ ਅਸੀਂ ਲਾਉਣਾ ਸਰੀਰ 'ਚ, ਫਿਰ ਸਾਡਾ ਸਰੀਰ ਦੇ ਅੰਦਰ ਦੀਆਂ ਨਸ ਨਾੜੀਆਂ ਜਿਹੜਾ ਖੂਨ ਦਾ ਸਰਕਲ ਸਾਫ਼ ਚੱਲਣ ਲੱਗ ਪੈਂਦਾ।
ਮੈਂ ਤਾਂ ਕਹਿੰਦੀ ਹਾਂ ਸਵੇਰੇ ਉੱਠਣ, ਉਸ ਵੇਲੇ ਕੋਈ ਕੰਮ ਨਹੀਂ, ਕਾਰੋਬਾਰ ਕੋਈ ਨਹੀਂ ਹੁੰਦਾ। ਹਾਂ, ਸਵੇਰੇ ਨੀਂਦਰ ਦਾ ਟਾਈਮ ਜਿਹੜਾ ਨਾ, ਨੀਂਦਰ ਨੂੰ ਛੱਡ ਦਿਓ। ਨੀਂਦਰ ਜਿਹੜੀ ਹੈ ਨਾ, ਇਹ ਹੋਵੇ ਕਿ ਨੀਂਦਰ ਮੇਰਾ ਘਰ ਲੁੱਟਿਆ, ਮੇਰਾ ਹੀਰਾ ਜਨਮ ਗਵਾਇਆ। ਨੀਂਦਰ ਜਿਹੜੀ ਹੈ ਘਰ ਬਰਬਾਦ ਕਰਦੀ ਸਾਡੇ ਸਰੀਰ ਨੂੰ। ਤੇ ਉਹ ਅਸੀਂ ਸਵੇਰੇ ਉੱਠੀਏ, 4 ਵਜੇ ਉੱਠੀਏ, 5 ਵਜੇ ਉੱਠੀਏ, ਥੋੜ੍ਹਾ ਮਤਲਬ 1 ਘੰਟਾ ਹੀ ਸਰੀਰ ਵਾਸਤੇ ਲਾ ਲਓ। ਤੇ ਜਿਹਨੂੰ ਬਿਮਾਰ ਹੈ, ਜਿਹੜਾ ਨੁਕਸ ਹੈ ਜਿਹਨੂੰ ਥੋੜ੍ਹਾ ਬਹੁਤਾ, ਉਹ ਤੇ 2 ਘੰਟੇ, ਘੰਟਾ ਲਾਣਾ ਹੀ ਚਾਹੀਦਾ ਨਾ।
ਕਹਿੰਦੇ ਨੇ ਕਿ ਕਿਸੇ ਦੇ ਕਦਮਾਂ ਦੇ ਨਿਸ਼ਾਨ ਤੇ ਚੱਲਣ ਨਾਲੋਂ ਤੁਸੀਂ ਆਪਣੇ ਕਦਮ ਹੀ ਇਸ ਤਰ੍ਹਾਂ ਦੇ ਬਣਾਓ ਕਿ ਲੋਕ ਤੁਹਾਡੇ ਕਦਮਾਂ ਦੇ ਨਿਸ਼ਾਨਾਂ ਤੇ ਚੱਲਣ। ਸੋ ਇਸੇ ਤਰ੍ਹਾਂ ਦੀ ਇੱਕ ਮਿਸਾਲ ਕਾਇਮ ਕੀਤੀ ਹੈ, ਉਹ ਤੁਹਾਨੂੰ ਅੱਜ ਮੈਂ ਰੂਬਰੂ ਕਰਾਉਣਾ ਮਾਤਾ ਜੀ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਤੁਸੀਂ Dainik Savera ਦੇ ਨਾਲ ਜੁੜੇ ਹੋ, ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਮਾਤਾ ਸ਼ਕੁੰਤਲਾ ਦੇਵੀ ਜੀ ਮੇਰੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਅੱਜ ਅਸੀਂ ਖਾਸ ਗੱਲਬਾਤ ਕਰਨੀ ਹੈ। ਔਰ ਕਹਿੰਦੇ ਨੇ ਨਾ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਇੱਥੇ ਬੇਬੇ ਜੀ ਦੀ ਇਸ ਐਗਜ਼ਾਮਪਲ ਨੂੰ ਦੇਖਣ ਤੋਂ ਬਾਅਦ ਇਹ ਮੈਨੂੰ ਲੱਗਦਾ ਹੈ ਕਿ ਸਰੀਰ ਇਸ ਤਰ੍ਹਾਂ ਜਵਾਨ ਰੱਖਣਾ ਚਾਹੀਦਾ ਤੁਹਾਨੂੰ ਕਿ ਕੋਈ ਤੁਹਾਡੀ ਏਜ ਜੱਜ ਨਾ ਕਰ ਪਾਏ। ਸੋ ਮਾਤਾ ਜੀ 80-85 ਸਾਲ ਦੇ ਨੇ, ਪਾਕਿਸਤਾਨ ਦੇ ਵਿੱਚ ਜੰਮੇ ਪਲੇ ਨੇ ਤੇ ਬੀਜੀ yoga ਕਰਦੇ ਨੇ ਦਿਨ ਦੇ ਵਿੱਚ 2-3 ਵਾਰ। ਸੋ ਇਹਨਾਂ ਦੀ ਸਿਹਤ ਦਾ ਕੀ ਰਾਜ਼ ਹੈ, yoga ਕਿਸ ਤਰ੍ਹਾਂ ਇਹਨਾਂ ਨੇ ਸ਼ੁਰੂ ਕੀਤਾ, ਇਹ ਬੀਜੀ ਦੇ ਨਾਲ ਅੱਜ ਅਸੀਂ ਕਰਨੀਆਂ ਨੇ ਬਹੁਤ ਸਾਰੀਆਂ ਗੱਲਾਂ। ਸਭ ਤੋਂ ਪਹਿਲਾਂ ਬੀਜੀ ਸਤਿ ਸ਼੍ਰੀ ਅਕਾਲ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ Dainik Savera ਤੇ।
ਤੁਹਾਡਾ ਵੀ ਸਵਾਗਤ ਹੈ, ਜਿਹੜਾ ਚੰਗੇ ਪਾਸੇ ਦੁਨੀਆ ਲਾਉਣ ਵਾਸਤੇ ਇਹ ਤੁਸੀਂ ਦਾ ਪਹੁੰਚੇ ਹੋ ਹੈਂ।
ਜੀ। ਸੋ ਬੀਜੀ, ਸਭ ਤੋਂ ਪਹਿਲਾਂ ਜ਼ਰੂਰ ਤੁਹਾਡੀ ਤੰਦਰੁਸਤੀ ਦਾ, ਤੁਹਾਡੀ ਸਿਹਤ ਦਾ, ਤੁਹਾਡੀ ਪੋਜ਼ਿਟਿਵਿਟੀ ਦਾ, ਤੁਹਾਡੇ ਖੁਸ਼ ਰਹਿਣ ਦਾ ਕੀ ਰਾਜ਼ ਹੈ?
ਮੇਰਾ ਰਾਜ ਇਹੋ ਹੀ ਹੈ ਕਿ ਮੈਂ ਬਿਮਾਰ ਰਹਿੰਦੀ ਸਾਂ।
ਅੱਛਾ ਜੀ।
ਹੈਂ, ਬਹੁਤ ਮੰਜੀ 'ਤੇ ਹਾਂ, ਮੇਰੇ ਕੋਲ ਗੋਡੇ ਗਾਡੇ ਮੇਰੇ ਚੱਲਦੇ ਨਹੀਂ ਹਾਂ। ਤੇ ਯੋਗ ਕਰਦੇ ਹਾਂ, ਯੋਗ ਰਾਜ ਕੁਮਾਰ ਮੇਰਾ ਆਂਦਾ ਹੈ ਕਿ ਇੱਕ ਬਾਬਾ ਆਉਂਦਾ ਹੈ ਤੇ ਉਹ ਨਾ ਯੋਗ ਕਰਾਉਂਦਾ ਤੇ ਉਹ ਆਂਦੇ ਮੋਟੇ ਪਤਲੇ ਹੋ ਜਾਂਦੇ ਨੇ, ਪਤਲੇ ਜਿਹੜੇ ਠੀਕ ਠਾਕ ਹੋ ਜਾਂਦੇ, ਸੁੱਕੇ ਵੀ ਹਰੇ ਹੋ ਜਾਂਦੇ ਨੇ। ਹੈਂ, ਤੇ ਇਹਨੇ ਆਣ ਕੇ ਦੱਸਿਆ ਤੇ ਮੈਂ ਨਾ ਆਂਦੇ ਨੇ ਆਸਥਾ ਚੈਨਲ 'ਤੇ ਆਉਂਦਾ, ਮੈਂ ਆਸਥਾ ਚੈਨਲ ਲਾ ਲਿਆ, ਲਾ ਲਿਆ, ਸਾਰੇ ਜੀ ਅਸੀਂ ਲੱਗ ਪਏ yoga ਕਰਨ ਲੱਗ ਪਏ, ਵੇਖ ਲਿਆ ਤੇ ਸਵਾਮੀ ਜੀ ਆ ਗਏ। ਫਿਰ ਅਸੀਂ yoga ਕਰਦੇ ਰਹੇ। ਕਰਦਿਆਂ ਕਰਦਿਆਂ ਮੇਰਾ ਇਹਨਾਂ ਦੇ ਬੱਚਿਆਂ ਨੂੰ ਤਾਂ ਥੋੜ੍ਹਾ ਚਿਰ ਕਰਨਾ ਤੇ ਮੈਂ ਫਿਰ ਲੱਗਿਆ ਰਹਿਣਾ ਸ਼ਦਾਈਆਂ ਲੇਖਾ। ਮੈਨੂੰ ਲੋਕਾਂ ਪਾਗਲ ਆਖਣਾ, ਹੈਂ, ਘਰਦਿਆਂ ਵੀ ਆਖਣਾ ਪਾਗਲ ਹੋ ਗਈ, ਤੇ ਬਾਹਰੋਂ ਵੀ ਕਿਸੇ ਨੇ ਆਉਣਾ ਤਾਂ ਆਖਣਾ ਇਹ ਤੇ ਪਾਗਲ ਹੀ ਹੋ ਗਈ, yoga ਹੀ ਕਰਦੀ ਰਹਿੰਦੀ ਹੈ। ਮੈਂ ਜਦੋਂ ਭੁੱਖ ਲੱਗਣੀ ਸਮਝਣਾ ਕਿ ਪਾਣੀ ਪੀ ਲੈਣਾ, ਤੇ ਉਦੋਂ ਦੁਪਹਿਰ ਨੂੰ ਵੀ, ਸਵੇਰ ਨੂੰ ਵੀ, ਹਾਂ, ਸ਼ਾਮ ਨੂੰ ਵੀ, ਤਿੰਨ ਟਾਈਮ ਜਿਹੜਾ ਮੈਂ ਯੋਗ ਅਭਿਆਸ ਕਰਦਿਆਂ ਰਹਿਣਾ। ਵਜ਼ਨ ਮੇਰਾ ਬੜਾ ਸੀ, ਫਿਰ ਇਸ ਤਰ੍ਹਾਂ ਯੋਗ ਕਰਦਿਆਂ ਕਰਦਿਆਂ ਪਾਣੀ ਗਰਮ ਪੀਂਦਿਆਂ ਰਹਿਣਾ ਅਤੇ yoga ਕਰਦਿਆਂ ਰਹਿਣਾ। ਫਿਰ ਜਦੋਂ ਬਾਅਦ ਵਿੱਚ ਥੋੜ੍ਹਾ ਬਹੁਤਾ ਖਾਣਾ ਖਾਣਾ ਵੀ ਮੈਂ ਜਿਹੜਾ ਪਰਹੇਜ਼ ਕੀਤਾ, ਮਤਲਬ ਚੌਲ ਖਾਣੇ, ਹੈਂ, ਆਲੂ ਉਲੂ ਖਾਣੇ, ਮੈਂ ਉਦੋਂ ਪਰਹੇਜ਼ ਬਹੁਤ ਕੀਤਾ। ਹੁਣ ਤਾਂ ਚਲੋ ਮੈਂ ਖਾ ਪੀ ਲੈਂਦੀ ਹਾਂ, ਪਰ ਹੁਣ ਯੋਗ ਜ਼ਿਆਦਾ ਕਰਨੇ ਪੈਂਦਾ। ਅਤੇ ਇਹ ਵੇ ਕਿ ਯੋਗ ਜਿਹੜਾ ਇੱਕ ਤੰਦਰੁਸਤੀ ਦਾ ਖਜ਼ਾਨਾ। ਸਵਾਮੀ ਜੀ ਨੇ ਤਾਂ ਦੁਨੀਆ ਨੂੰ ਤਾਰ ਦਿੱਤਾ। ਬੜੀ ਬੜੀ ਲੋਕਾਂ ਦੇ ਬਿਮਾਰੀਆਂ, ਕਰੋੜਾਂ ਦੁਨੀਆ, ਲੱਖਾਂ ਦੁਨੀਆ ਆਉਂਦੀ, ਲੱਖਾਂ ਜਾਂਦੀ। 7 ਦਿਨ ਰਹਿੰਦੀ, 7 ਦਿਨ ਫਿਰ ਸਾਰੀ ਪੰਜਾਬ, ਸਾਰਾ ਹਿੰਦੁਸਤਾਨ, ਪਾਕਿਸਤਾਨ, ਸਾਰਾ ਦੁਨੀਆ ਹੀ ਜਿਹੜੀ ਹੈ ਨਾ ਯੋਗ ਵਿੱਚ ਆਈ ਹੈ। ਪਾਕਿਸਤਾਨ ਨੂੰ ਜੋ ਫੋਨ ਆਉਂਦੇ ਕਿ ਮਾਤਾ ਜੀ ਦੱਸੋ, ਬਾਹਰੋਂ, ਬਾਹਰ ਦੇ ਮੁਲਕੋਂ ਫੋਨ ਆਉਂਦੇ। ਇੱਕ ਇੱਥੇ ਆਈ ਸੀ ਬਾਹਰੋਂ, ਉਹ ਆਣ ਕੇ ਮੇਰੇ ਕੋਲ ਅਤੇ ਮੈਨੂੰ ਉਹ 5 ਰੁਪਈਏ ਦਾ ਡਾਲਰ ਦੇ ਗਈ ਸੀ। ਉਹ ਮੈਂ ਰੱਖੀ ਆ ਯਾਦ।
ਅੱਛਾ ਜੀ।
ਹਾਂ, ਉਹਦੀ ਯਾਦ ਨਿਸ਼ਾਨੀ ਰੱਖੀ ਹੈਂ। ਅਤੇ ਉਹਨੂੰ ਵਿਚਾਰੀ ਨੂੰ ਮੈਂ ਕਿਰਾਇਆ ਤੇ ਮੈਂ ਆਖਿਆ ਮੈਂ ਨਹੀਂ ਇਹ ਲੈਣੇ, ਮੈਨੂੰ ਕੋਈ ਕੀ ਕੰਮ ਨੇ। ਹੈਂ, ਅਤੇ ਆਂਦੀ ਨਹੀਂ। ਮੈਂ ਕਿਹਾ ਮੈਂ ਤੇਰਾ ਕੁਛ ਮਤਲਬ ਆਪਰੇਸ਼ਨ ਨਹੀਂ ਕਰਾਇਆ, ਕੁਛ ਨਹੀਂ ਕਰਾਇਆ, ਅਤੇ ਤੂੰ ਤਾਂ ਮੈਨੂੰ ਮਿਲਣ ਵਾਸਤੇ ਤਾਂ ਆਈ ਹੈ, ਅਤੇ ਕੋਈ ਗੱਲ ਨਹੀਂ, ਮੈਂ ਨਹੀਂ ਲੈਣਾ ਕੁਛ। ਅਤੇ ਉਹ ਆਂਦੀ ਨਹੀਂ ਨਾ ਮਾਤਾ, ਮੈਂ ਤੈਨੂੰ ਖੁਸ਼ੀ ਨਾਲ ਦੇਣ ਡਈ ਹਾਂ, ਰੱਖਣਾ। ਮੈਂ ਕਿਹਾ ਚੰਗਾ।
ਜੀ।
ਉਹ ਮੈਂ ਯਾਦ ਇੱਥੇ ਮੈਂ ਜੇਬ 'ਚ ਰੱਖਿਆ। ਦੱਸ।
ਅੱਛਾ, ਰੱਖਦੇ ਹੋ ਹਮੇਸ਼ਾ ਹੀ?
ਆਹੋ, ਇੱਥੇ ਮੈਂ ਕੋਲ ਰੱਖਦੇ ਹਾਂ।
ਦਿਖਾਓ। ਅੱਛਾ ਜੀ।
ਹੈਂ, ਇਹ ਵੇਖੋ, ਇਹ ਉਹਨਾਂ ਦੀ ਯਾਦ ਸ਼ਕਤੀ ਰੱਖੀ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਵੇਖੋ।
ਮਾਤਾ ਜੀ, ਮਤਲਬ ਤੁਸੀਂ ਸੰਭਾਲ ਕੇ ਰੱਖਿਆ ਹੈ ਨਾ ਡਾਲਰ ਉਹਨਾਂ ਦਾ ਦਿੱਤਾ ਹੋਇਆ ਤੋਹਫਾ?
ਹਾਂ, ਡਾਲਰ, ਹਾਂ ਹਾਂ, ਤੋਹਫਾ ਦਿੱਤਾ ਇਹਨਾਂ। ਤੇ ਇਹ ਵੇ ਕਿ ਯਾਦ, ਇੱਕ ਯਾਦਗਿਰੀ ਹੈ। ਹੈਂ।
ਬਿਲਕੁਲ। ਸੋ ਬੀਜੀ, ਸਾਰਾ ਦਿਨ ਦੇ ਵਿੱਚ ਕਿੰਨੇ ਟਾਈਮ ਤੁਸੀਂ yoga ਕਰਦੇ ਹੋ ਔਰ ਕਿੰਨਾ ਕਿੰਨਾ ਕਰਨਾ ਚਾਹੀਦਾ ਹੈ? ਔਰ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਲੋਕ ਕਈ ਬਿਮਾਰੀਆਂ ਨਾਲ ਪੀੜਤ ਨੇ, ਲੇਕਿਨ ਸਬਰ ਦੁਨੀਆ 'ਚ ਹੈ ਨਹੀਂ। ਲੋਕ ਚਾਹੁੰਦੇ ਨੇ ਕਿ ਜੋ ਵੀ ਹੋਵੇ ਫਟਾਫਟ ਹੋ ਜੇ, ਹੈ ਨਾ? ਜੇ ਆਪਾਂ ਠੀਕ ਹੋਣਾ ਤੇ ਫਟਾਫਟ ਕਿਸੇ ਬਿਮਾਰੀ ਦਾ ਇਲਾਜ ਹੋ ਜੇ। ਪਰ ਤੁਸੀਂ yoga ਕਰਦੇ ਹੋ, ਤੁਸੀਂ ਬਹੁਤ ਲੰਬੇ ਸਮੇਂ ਤੋਂ ਜੁੜੇ ਹੋ ਇਸ ਲਾਈਨ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਇਸ ਬਾਰੇ ਕਿ ਕਿਸ ਤਰ੍ਹਾਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ yoga ਦੇ ਰਾਹੀਂ?
ਯੋਗ ਦੇ ਨਾਲ ਇਹ ਵੇ ਕਿ ਇੱਕ ਜਿਹੜਾ ਯੋਗ ਕਰਨਾ ਨਾ, ਤੇ ਇਹਦੇ 'ਚ ਤਾਂ ਸਾਰੀਆਂ ਬਿਮਾਰੀਆਂ ਜਾਂਦੀਆਂ ਨੇ। ਅਤੇ ਖੁਸ਼ ਹੋ ਕੇ ਤਾਂ ਆਪਣਾ ਖੁਸ਼ੀ ਤਾਂ ਆਪੇ ਹੀ ਆ ਗਈ।
ਬਿਲਕੁਲ।
ਜਦੋਂ ਅਸੀਂ ਤੰਦਰੁਸਤ ਹੋ ਗਏ ਤਾਂ ਖੁਸ਼ੀ ਹੋ ਗਈ। ਅਤੇ ਇਹ ਵੇ ਕਿ ਯੋਗ ਜਿਹੜਾ ਨਾ ਇਹ ਜ਼ਰੂਰ ਦੋ ਟਾਈਮ ਮਤਲਬ ਪਰਹੇਜ਼ ਕਰੋ ਨਾਲ, ਪਰਹੇਜ਼ ਜ਼ਰੂਰੀ ਹੈ। ਹਾਂ, ਲੌਕੀ ਦੀ ਸਬਜ਼ੀ ਖਾਓ, ਦੂਜੀ ਫਲ ਫਰੂਟ ਖਾਓ, ਅਨਾਰ ਖਾਓ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਸਵੇਰੇ ਉੱਠ ਕੇ ਪਹਿਲਾਂ ਮਤਲਬ ਜਦੋਂ ਯੋਗ ਕਰ ਲੈਣਾ, ਬਾਅਦ 'ਚ ਥੋੜ੍ਹਾ ਚਿਰ ਬਾਅਦ 'ਚ ਅੱਧਾ ਘੰਟਾ ਘੰਟੇ ਬਾਅਦ ਖਾਣਾ ਚਾਹੀਦਾ। ਖਾ ਕੇ ਅਤੇ ਫਿਰ ਆਪਣੇ ਦੁਪਹਿਰ ਨੂੰ ਇੱਕ ਵਾਰੀ ਖਾਣਾ, ਦੋ ਵਾਰੀ ਖਾਣਾ ਬਸ। ਦੋ ਵਾਰੀ ਖਾਣ ਤੋਂ ਬਹੁਤਾ ਜਿਹੜਾ ਅਸੀਂ ਰਾਤ ਨੂੰ ਖਾਂਦੇ ਹਾਂ ਨਾ, ਇਹ ਸਾਨੂੰ ਮੁਸੀਬਤ ਖੜ੍ਹੀ ਕਰ ਦਿੰਦਾ।
ਹੈਂ, ਰਾਤ ਨੂੰ ਖਾ ਕੇ ਤੇ ਹੁਣ ਕਈ ਉੱਥੇ ਹੀ ਉਹ ਕਿਤੇ ਕੀ, ਮੇਰਾ ਇੱਕ ਛੋਟਾ ਕਾਕਾ ਹੈ, ਉਹਨੂੰ ਆਖੀਏ ਨਾ ਯੋਗ ਕਰ, ਉਹਨੇ ਯੋਗ ਤਾਂ ਕਰਨਾ ਨਹੀਂ। ਉਹਦੇ ਪੁਆਇੰਟ ਪੂੰਟ ਮੈਂ ਲਤਾੜਾ ਲਤੂੜਾ ਕਰ ਦਿੰਦੀ ਹਾਂ ਅਤੇ ਦੜਾ ਨੂੰ ਨਰਮ ਕਰ ਦਿੰਦੀ ਹਾਂ। ਅਤੇ ਉਹ ਕੀ ਕਰਦਾ ਨਾ, ਰੋਟੀ ਖਾ ਕੇ ਦੁਪਹਿਰ ਕੀ ਜਦੋਂ ਉਹਨੇ ਖਾਣੀ ਹੈ ਤਾਂ ਖਾਂਦਿਆਂ ਖਾਂਦਿਆਂ ਸੌਂ ਜਾਣਾ।
ਅੱਛਾ ਜੀ।
ਉਹ ਤੇ ਫਿਰ ਇਹ ਪੇਟ ਹੀ ਫੁੱਲਣੇ ਨੇ, ਫਿਰ ਤਾਂ ਬਿਮਾਰੀਆਂ ਹੀ ਪੈਦਾ ਹੋਣੀਆਂ।
ਹੂੰ ਹੂੰ
ਅਤੇ ਹੁਣ ਨਹੀਂ ਬੱਚੇ ਆਖੇ ਲੱਗਦੇ ਕਈ ਵਾਰੀ, ਅਤੇ ਕਈ ਜਿਹੜੇ ਆਖੇ ਲੱਗ ਜਾਂਦੇ ਨੇ ਉਹ ਤਾਂ ਬਾਹਰ ਦੇ ਲੱਗਦੇ ਨੇ।
ਹੂੰ।
ਵੱਡਾ ਕਾਕਾ ਮੇਰਾ ਜਿਹੜਾ ਉਹ ਤਾਂ yoga ਹੀ ਸਵੇਰੇ ਉੱਠ ਕੇ ਰੋਜ਼ਾਨਾ, ਹੋਰਨਾਂ ਸਾਰਿਆਂ ਨੇ ਕਰਨਾ, ਵਹੁਟੀਆਂ ਨੇ ਜਿਹੜੀਆਂ ਉਹਨਾਂ ਨੇ ਯੋਗ ਕਰ ਲੈਣਾ ਅਤੇ ਪੁਆਇੰਟ ਵੀ ਆਪਣੇ ਦਬਾ ਲੈਣੇ, ਅਤੇ ਇਹ ਇੱਕ ਤੰਦਰੁਸਤੀ ਹੈ।
ਜੀ। ਸੋ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਣਾ ਚਾਹੂੰਗੀ, ਬੀਜੀ ਬੇਸ਼ੱਕ ਸਾਡੇ ਨਾਲ ਗੱਲ ਕਰ ਰਹੇ ਨੇ ਪਰ ਬੈਠੇ ਆਪਣੇ ਪੋਸਚਰ ਦੇ ਵਿੱਚ ਹੀ ਨੇ। ਤੁਸੀਂ ਦੇਖੋ, ਬਿਲਕੁਲ ਯੋਗ ਆਸਨ ਵਾਲੀ ਪੋਜੀਸ਼ਨ ਦੇ ਵਿੱਚ ਹੀ ਬੀਜੀ ਬਹਿ ਕੇ ਗੱਲਾਂ ਕਰ ਰਹੇ ਨੇ। ਸੋ ਬੀਜੀ, ਸਾਰਾ ਦਿਨ ਇਸ ਤਰ੍ਹਾਂ ਹੀ ਬੈਠਦੇ ਹੋ ਤੁਸੀਂ ਨਾਰਮਲ? ਇਹੀ ਤੁਹਾਡੀ ਚੌਂਕੜੀ ਹੈ?
ਕਿਸੇ ਮੌਕੇ ਇਸ ਤਰ੍ਹਾਂ ਬਹਿ ਜਾਂਦੀ ਹਾਂ, ਕਿਸੇ ਮੌਕੇ ਇਸ ਤਰ੍ਹਾਂ ਬਹਿ ਜਾਂਦੀ ਹਾਂ, ਇਸ ਤਰ੍ਹਾਂ ਵੀ ਕਿਸੇ ਮੌਕੇ ਮੈਂ ਇਸ ਤਰ੍ਹਾਂ ਬਹਿ ਜਾਂਦੀ ਹਾਂ, ਇਸ ਤਰ੍ਹਾਂ।
ਅੱਛਾ ਜੀ।
ਹੈਂ, ਅਤੇ ਫਿਰ ਜਦੋਂ ਸਮਝ ਲਓ ਕਿ ਬਹੁਤਾ ਚਿਰ ਬਹਿ ਗਏ ਹਾਂ ਅਤੇ ਬਾਅਦ ਵਿੱਚ ਅਸੀਂ ਇਸ ਤਰ੍ਹਾਂ ਕਰਕੇ, ਜੇ ਨਾ ਹੁਣ ਦੂਜਾ ਹੈ ਬੰਦਾ ਜਿਹਨੂੰ ਮੋਟਾਪਾ ਜਾਂ ਉਹ ਥੋੜ੍ਹਾ ਚਿਰ ਬਵੇ, ਫਿਰ ਮੁੜ ਕੇ ਇਸ ਤਰ੍ਹਾਂ ਜਿਹੜੀਆਂ ਨਾ ਇਹ ਜ਼ਰੂਰ ਕਰਨਾ।
ਹੂੰ ਹੂੰ। ਅੱਛਾ ਜੀ, ਸਟ੍ਰੈਚਿੰਗ ਕਰਨੀ ਚਾਹੀਦੀ।
ਹਾਂ, ਇਹਨੂੰ ਜਿਹੜਾ ਨਾ ਫਿਰ ਨਾੜਾਂ ਜਿਹੜੀਆਂ ਨਾ, ਹੁਣ ਅਸੀਂ ਤਾਂ ਸਾਨੂੰ ਤਾਂ ਕੋਈ ਫਰਕ ਨਹੀਂ, ਅਸੀਂ ਤਾਂ ਜਿੰਨਾ ਚਿਰ ਮਰਜ਼ੀ ਬਹਿ ਜਾਣੇ, ਇਸ ਆਸਣ 'ਤੇ ਬਹਿ ਜਾ, ਇਸ ਤਰ੍ਹਾਂ ਬਹਿ ਜਾ, ਭਾਵੇਂ ਇਸ 'ਤੇ ਬਹਿ ਜਾ, ਪੱਬਾਂ 'ਤੇ ਇਸ ਤਰ੍ਹਾਂ ਅਸੀਂ 5 ਮਿੰਟ 10 ਮਿੰਟ ਵੀ ਬਹਿ ਜਾਂਦੇ ਹਾਂ।
ਹੂੰ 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 ਹੂੰ।
ਹਾਂ, ਜਿੰਨਾ ਚਿਰ ਮਰਜ਼ੀ ਬਹਿ ਸਕਦੇ ਹਾਂ। ਅਤੇ ਇਹ ਦੂਜਾ ਬੰਦਾ ਤਾਂ ਥੋੜ੍ਹਾ ਥੋੜ੍ਹਾ ਬਹਵੇਗਾ ਨਾ, ਉਹਦੀ ਸਰੀਰ ਦੀ ਲਚਕ ਬਣ ਜਾਏਗੀ।
ਤੇ ਬੀਜੀ, ਇਹੀ ਮੈਂ ਤੁਹਾਨੂੰ ਪੁੱਛਣ ਲੱਗੀ ਹਾਂ ਕਿ ਫਲੈਕਸੀਬਿਲਟੀ, ਲਚਕ ਕਿੰਨੇ ਟਾਈਮ ਦੇ ਵਿੱਚ ਬਣ ਜਾਂਦੀ ਆ? ਕਦੋਂ, ਕਿੰਨਾ ਟਾਈਮ yoga ਆਪਾਂ ਨੂੰ ਲਗਾਤਾਰ ਕਰਨਾ ਪੈਂਦਾ?
2-3 ਮਹੀਨੇ ਜਿਹੜੇ ਨਾ ਇਹ ਕਰੋਗੇ ਨਾ, ਤਾਂ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਲਚਕ ਬਣ ਜਾਂਦੀ ਹੈ।
ਅੱਛਾ ਜੀ।
9 ਮਹੀਨਿਆਂ ਸਰੀਰ 'ਤੇ ਐਂ ਵਧੀਆ ਸੈੱਟ ਹੋ ਜਾਂਦਾ।
ਅੱਛਾ ਜੀ। ਸੋ ਬੀਜੀ, ਇੱਕ ਗੱਲ ਹੋਰ, ਮੈਂ ਤੁਹਾਡੀ ਇੱਕ ਹੋਰ ਵੀ ਗੱਲ ਸੁਣੀ ਸੀ ਕਿ ਵਾਲ ਵੀ ਕਾਲੇ ਹੋਏ ਨੇ ਤੁਹਾਡੇ, ਇਹ ਜ਼ਰੂਰ ਦੱਸੋ ਤੁਸੀਂ ਸਾਨੂੰ।
ਅੱਗੇ ਨਾ ਹੋਏ ਨੇ, ਆ ਵੇਖੋ, ਅੱਗੇ ਚਿੱਟੇ ਹਾਂ ਸਾਰੇ, ਆ ਵੇਖੋ ਇਹਦੇ ਵਿੱਚ, ਆ ਵੇਖੋ ਕਾਲੇ ਹੈ ਨਾ।
ਹਾਂ ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬੀਜੀ, ਦੇਖ ਰਹੇ ਹਾਂ।
ਹੈਂ,
ਅੱਛਾ ਜੀ, ਇਹ ਪੂਰੇ ਚਿੱਟੇ ਸੀਗੇ?
ਚਿੱਟੇ ਸੀ, ਚਿੱਟੇ ਹੋ ਗਏ ਹਨ ਅਤੇ ਹੁਣ ਉਹ ਥੋੜ੍ਹੇ ਥੋੜ੍ਹੇ ਹੋਏ ਹਨ।
ਅੱਛਾ ਜੀ।
ਉਹ ਇਹ ਮੈਂ ਕਰਦੀ ਨਹੀਂ, ਜੇ ਕਰਾਂ ਤਾਂ ਫਿਰ ਤਾਂ ਮੇਰੇ ਸਾਰੇ ਹੋ ਜਾਣ। ਹੈਂ, ਫਿਰ ਨਾ
ਹਾਂ, ਯੋਗ ਮਤਲਬ ਤੁਹਾਨੂੰ ਹੋਰ ਵੀ ਜ਼ਿਆਦਾ young ਕਰਦਾ ਹੈ ਨਾ ਤੰਦ।
ਆਮਲਾ ਅਲਵੇਰਾ ਖਾਵਾਂ ਅਤੇ ਉਹ ਰੋਜ਼ ਮਤਲਬ ਖਾਂਦੀ ਰਵਾਂ ਅਤੇ ਵਾਲ ਮੇਰੇ ਕਾਲੇ ਹੋ ਜਾਣ ਸਾਰੇ।
ਅੱਛਾ ਜੀ। ਅੱਛਾ ਜੀ।
ਅਤੇ ਇੱਕ ਤੇਲ ਹੈ, ਉਹ ਵੀ ਕਦੇ ਕਦੇ ਲਾਉਂਦੀ ਹਾਂ।
ਹਾਂ
ਅਤੇ ਫਿਰ ਹੁਣ ਬਜ਼ੁਰਗ ਆ, ਮੈਂ ਆਪਣੇ ਸੋਚਦੀ ਹਾਂ ਕਿ ਕੀ ਵਾਲ ਕਾਲੇ ਕਰਕੇ ਕੀ ਕਰਨਾ, ਮੈਂ ਤੰਦਰੁਸਤ ਹਾਂ ਨਾ।
ਹਾਂ, ਪਰ ਬੀਜੀ ਇੱਕ ਗੱਲ ਹੈ, ਜੇ ਵਾਲ ਚਿੱਟੇ ਹੋ ਗਏ ਨੇ ਤੇ ਕੁਦਰਤੀ ਤੁਹਾਡੇ ਫੇਰ ਕਾਲੇ ਹੋ ਰਹੇ ਨੇ, ਕਿਉਂਕਿ ਤੁਸੀਂ ਚੰਗਾ ਖਾ ਰਹੇ ਹੋ, ਸਰੀਰ ਆਪਣਾ ਪ੍ਰੋਪਰ ਚਲਾ ਰਹੇ ਹੋ, yoga ਕਰ ਰਹੇ ਹੋ, ਐਕਸਰਸਾਈਜ਼ ਕਰ ਰਹੇ ਹੋ। ਸੋ ਕਿੰਨੇ ਲੋਕਾਂ ਨੂੰ ਤੁਸੀਂ yoga ਸਿਖਾਉਂਦੇ ਵੀ ਹੋ? ਮੈਂ ਇਹ ਵੀ ਸੁਣਿਆ ਹੈ ਕਿ ਵੱਡੇ ਵੱਡੇ ਉੱਚ ਪੱਦੀਆਂ ਲੈਵਲ ਦੇ ਲੋਕ ਵੀ ਜਿਹੜੇ ਨੇ, ਉੱਚੇ ਲੈਵਲ ਦੇ ਲੋਕ ਜਿਹੜੇ ਨੇ, ਕਮਿਸ਼ਨਰ ਲੈਵਲ ਦੇ, ਜੱਜਿਸ ਵਗੈਰਾ ਸਾਰੇ ਤੁਹਾਡੇ ਕੋਲ yoga ਸਿੱਖਦੇ ਨੇ। ਸੋ ਇਹ ਵੀ ਮੈਨੂੰ ਜ਼ਰੂਰ ਦੱਸੋ।
ਹਾਂਜੀ, ਜੱਜ ਨੂੰ ਵੀ ਸਿੱਖਦੇ ਨੇ, ਫਿਰ ਆਰਮੀ 'ਚ ਜਾ ਕੇ ਉੱਥੇ ਵੀ ਕੈਂਪ ਲਾਇਆ, ਫਿਰ ਪੁਲਿਸ ਲਾਈਨ 'ਚ ਵੀ ਕੈਂਪ ਲਾਉਂਦੇ ਹਾਂ, ਸਕੂਲਾਂ 'ਚ ਵੀ ਲਾਏ ਨੇ। ਉਹ ਵੇਖਿਓ ਨਾ ਜਿਹੜੇ ਮਿਲੇ ਦੇ ਨੇ ਉਹ ਥੱਲੇ ਹੈਂ, ਉਹ ਸਾਰੇ ਸਕੂਲਾਂ ਵਿੱਚੋਂ, ਕੋਈ ਜੱਜਾਂ ਕੋਲੋਂ, ਕੋਈ ਵਕੀਲਾਂ ਕੋਲੋਂ, ਸਭ ਮਤਲਬ ਆਰਮੀ ਦੇ ਜਿਹੜੇ ਨੇ ਉਹ ਵੱਖਰੇ ਇੱਥੇ ਹੋਣੇ ਨੇ ਕਿਤੇ ਹੈਂ, ਉਹ ਵੱਖਰੇ ਮਿਲੇ ਨੇ ਸਾਰੇ, ਉਹ ਫਿਰ ਮੈਡਲ ਜਿਹੇ ਦਿੰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗੀ ਕਿ ਬੀਜੀ ਦੇ ਸਾਹਮਣੇ ਅਵਾਰਡਸ ਲੱਗੇ ਹੋਏ ਨੇ, ਉਹਨਾਂ ਵੱਲ ਇੱਕ ਵਾਰ ਫੋਕਸ ਕਰਕੇ ਤੁਹਾਨੂੰ ਜ਼ਰੂਰ ਦਿਖਾ ਦੇਣ ਕਿ ਇਹ ਬੀਜੀ ਜਿੱਥੇ ਜਿੱਥੇ ਕੈਂਪ ਲਾ ਕੇ ਆਉਂਦੇ ਨੇ, ਉੱਥੇ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਔਰ ਬਣਦਾ ਵੀ ਹੈ, ਕਿਉਂਕਿ
ਆਰਮੀ ਦੇ ਵੀ ਇੱਥੇ ਹੋਣੇ ਨੇ।
ਬਹੁਤ ਵੱਡੀ ਮਿਸਾਲ ਜਿਹੜੀ ਹੈ ਬੀਜੀ ਦੀ ਕਿ 80-85 ਸਾਲ ਦੀ ਉਮਰ ਦੇ ਵਿੱਚ ਇੱਕ 16-17 ਸਾਲ ਦੇ ਬੱਚੇ ਜਿੰਨੀ ਐਨਰਜੀ ਔਰ ਓਨੀ ਹੀ ਐਨਰਜੀ ਦੇ ਨਾਲ ਇਹ yoga ਕਰਦੇ ਨੇ ਤੇ ਬਾਕੀਆਂ ਨੂੰ ਵੀ ਸੇਧ ਦਿੰਦੇ ਨੇ ਕਿ ਇਸੇ ਤਰ੍ਹਾਂ ਤੁਸੀਂ ਵੀ yoga ਕਰੋ ਜੇਕਰ ਤੁਸੀਂ ਤੰਦਰੁਸਤ ਰਹਿਣਾ ਹੈ, ਬਿਮਾਰੀਆਂ ਤੋਂ ਮੁਕਤ ਰਹਿਣਾ ਹੈ। ਸੋ ਬੀਜੀ, ਤੁਹਾਡੀ ਡਾਈਟ ਕੀ ਰਹਿੰਦੀ ਹੈ? ਤੁਸੀਂ ਸ਼ੁਰੂ ਕਿੰਨੇ ਵਜੇ ਉੱਠਦੇ ਹੋ, ਕੀ ਕੀ ਲੈਂਦੇ ਹੋ ਪੂਰੇ ਦਿਨ ਦੇ ਵਿੱਚ ਤੇ ਕਿੰਨੇ ਵਜੇ ਸੌ ਜਾਂਦੇ ਹੋ, ਔਰ ਕੀ ਇਹ ਤੁਸੀਂ ਰੂਟੀਨ ਜਿਹੜੀ ਇੱਦਾਂ ਹੀ ਫੋਲੋ ਕਰਦੇ ਹੋ, ਜਿਹੜੀ ਵੀ ਦੱਸੋਗੇ ਸਾਨੂੰ?
ਵੇਖੋ ਕਿ ਮੈਂ ਤਾਂ ਸਵੇਰੇ 4 ਵਜੇ ਉੱਠ ਖਲੋਂਦੀ ਹਾਂ, ਕਿਸੇ ਮੌਕੇ 3 ਵਜੇ ਵੀ ਉੱਠ ਖਲੋਂਦੀ ਹਾਂ।
ਅੱਛਾ ਜੀ। ਅੱਛਾ ਜੀ।
ਉੱਠ ਕੇ ਜਿੱਦਣ ਸਮਝ ਆ ਕੇ ਮੈਂ ਕੋਈ ਭਾਰੀ ਚੀਜ਼ ਖਾਧੀ ਹੈ, ਉੱਦਣ 3 ਵਜੇ ਉੱਠ ਖਲੋਂਦੀ ਹਾਂ, ਹੈਂ, ਖਾ ਕੇ ਅਤੇ ਯੋਗ ਅਭਿਆਸ ਕਰਨੀ ਆ। ਅਤੇ ਜਦੋਂ ਦੋ ਫਿਰ 4 ਵਜੇ ਵੀ, ਕਿਸੇ ਮੌਕੇ ਉਹ ਵੀ ਹੁੰਦਾ ਜਿਹੜਾ 5 ਵਜੇ ਉੱਠਣੀ ਆ। ਇਹ ਤਾਂ ਟਾਈਮ ਤਾਂ ਮੇਰਾ ਜ਼ਰੂਰੀ ਹੈ ਨਾ, ਉੱਠਣਾ ਹੈ ਮੈਂ ਸਵੇਰੇ ਅਤੇ ਯੋਗ ਜ਼ਰੂਰ ਕਰਨਾ। ਯੋਗ ਤੋਂ ਬਗੈਰ ਤਾਂ ਮੈਂ ਕੁਛ ਨਹੀਂ ਖਾਣਾ, ਪਹਿਲਾਂ ਪਾਣੀ ਪੀਣਾ, ਫਿਰ ਮੈਂ ਯੋਗ ਅਭਿਆਸ ਕਰਨਾ।
ਅੱਛਾ ਜੀ, ਉਸ ਤੋਂ ਬਾਅਦ ਕੀ ਰੂਟੀਨ?
ਬਾਅਦ 'ਚ ਹਾਂ, ਉਸ ਤੋਂ ਬਾਅਦ ਮੈਂ ਦੁੱਧ ਲੈਣਾ, ਹੈਂ, ਲਾਚੀ ਲੂਚੀ ਪਾ ਲੈਣੀ ਹੈ ਅਤੇ ਉਹਦਾ ਦੁੱਧ ਲੈਣਾ ਜਾਂ ਸਰਾਜੀਤ ਪਾ ਕੇ ਉਹ ਦੁੱਧ ਪੀ ਲੈਣਾ, ਹੈਂ।
ਹੂੰ ਹੂੰ। ਅੱਛਾ ਜੀ।
ਫਿਰ ਮੈਂ ਦੁਪਹਿਰ ਨੂੰ 12 ਕੁ ਵਜੇ ਨਾਲ, 1 ਵਜੇ ਨਾਲ ਮਤਲਬ ਖਾਣਾ ਪੀਣਾ ਖਾਣਾ, ਹੈਂ, ਰੋਟੀ ਖਾਵਾਂ, ਕੁਛ ਖਾਵਾਂ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮੈਂ 4-5 ਵਜੇ ਨਾਲ ਖਾਣਾ, ਫਿਰ ਰਾਤ ਨੂੰ ਨਹੀਂ ਕੋਈ ਖਾਣਾ,
ਅੱਛਾ, ਤੁਸੀਂ 5 ਵਜੇ ਤੋਂ ਬਾਅਦ ਕੁਛ ਨਹੀਂ ਖਾਂਦੇ?
ਫਿਰ ਬਾਅਦ 'ਚ ਨਹੀਂ ਕੁਛ ਖਾਂਦੀ।
ਤੇ ਇਹ ਕਿੰਨੇ ਟਾਈਮ ਤੋਂ ਫੋਲੋ ਕਰ ਰਹੇ ਹੋ ਤੁਸੀਂ?
ਇਹ ਮੈਨੂੰ ਕਾਫੀ ਚਿਰ ਹੋ ਗਿਆ।
ਤੇ ਜਿਵੇਂ ਤੁਸੀਂ ਬੀਜੀ ਟਰੈਵਲ ਵੀ ਕਰਦੇ ਹੋ ਹਨਾ, ਅਲੱਗ-ਅਲੱਗ ਜਗ੍ਹਾ ਤੇ ਜਾਂਦੇ ਹੋ, ਫਿਰ ਉਦੋਂ ਤੁਹਾਡਾ ਸਿਸਟਮ ਨਹੀਂ ਖਰਾਬ ਹੁੰਦਾ, ਬੈਲੈਂਸ ਨਹੀਂ ਖਰਾਬ ਹੁੰਦਾ ਖਾਣ ਪੀਣ ਦਾ?
ਨਾ।
ਅੱਛਾ ਜੀ।
ਕਿਸੇ ਮੌਕੇ ਲੱਗੇ ਭੁੱਖ ਮਾੜੀ ਜਿਹੀ ਕਿਤੇ ਲੱਗੇ ਥੋੜ੍ਹੀ ਬਹੁਤੀ ਕੋਈ ਚੀਜ਼, ਦੁੱਧ ਦੱਧ ਲੈ ਲਾਂ, ਹੋਰ ਨਹੀਂ ਕੁਛ।
ਹੂੰ ਹੂੰ। ਅੱਛਾ ਜੀ। ਤੇ ਜਿਹੜਾ yoga ਤੁਸੀਂ ਕਰਦੇ ਹੋ, ਕਿੰਨੇ ਘੰਟੇ ਕਰਨਾ ਚਾਹੀਦਾ ਰੋਜ਼?
ਰੋਜ਼ 2 ਘੰਟੇ, ਪਹਿਲਾਂ ਤਾਂ ਘੰਟੇ ਤੋਂ ਚਾਲੂ ਕਰੋ, ਫਿਰ 2 ਘੰਟੇ ਤੋਂ, 2-3 ਘੰਟੇ ਜਿਹੜਾ ਅਸੀਂ ਲਾਉਣਾ ਸਰੀਰ 'ਚ, ਫਿਰ ਸਾਡਾ ਸਰੀਰ ਦੇ ਅੰਦਰ ਦੀਆਂ ਨਸ ਨਾੜੀਆਂ ਜਿਹੜਾ ਖੂਨ ਦਾ ਸਰਕਲ ਸਾਫ਼ ਚੱਲਣ ਲੱਗ ਪੈਂਦਾ। ਬਸਤਰੀ ਦਾ ਕਰੀਏ ਤਾਂ ਇਹਦੇ ਨਾਲ ਲਗਜੀ ਵੀ ਠੀਕ ਹੁੰਦੀ ਹੈ। ਸਾਡੇ ਆ ਜਿਹੜੇ ਇਹ ਨੇ ਮੇਰੇ ਫਿੱਕੇ ਪੈ ਜਾਂਦੇ ਨੇ, ਫਿਰ ਮੈਂ ਜਦੋਂ ਚਾਹ ਪੀ ਕਰਦੀ ਅੱਗੇ ਮੌਕੇ ਹੈਂ, ਹੁਣ ਕਿਸੇ ਦੇ ਘਰ ਜਾਣਾ ਤਾਂ ਇਹ ਤਾਂ ਨਹੀਂ ਆਖਣਾ ਮੈਨੂੰ ਦੁੱਧ ਦਿਓ, ਉਹਨਾਂ ਬਣਾ ਕੇ ਅੱਗੇ ਲੈ ਆਉਣੀ, ਫਿਰ ਉਹ ਆਖੀਦਾ ਕਿ ਇਹ ਤਾਂ ਹੁਣ ਅਪਮਾਨ ਹੀ ਹੈ ਨਾ ਫਿਰ ਜਿਹੜਾ ਆਈ ਚੀਜ਼ ਨੂੰ ਛੱਡਣਾ।
ਹਾਂ।
ਉਹ ਫਿਰ ਚਾਹ ਜਿਹੜੀ ਪੀ ਕਰਦੀ ਹੈ ਨਾ ਵਿੱਚ, ਉਹ ਆਣ ਕੇ ਫਿਰ ਮੇਰੇ ਆ ਚਮੜੀ ਦਾ।
ਤੇ ਮਤਲਬ ਚਾਹ ਨਹੀਂ ਪੀਣੀ ਚਾਹੀਦੀ, ਹਨਾ?
ਚਾਹ ਨਹੀਂ ਪੀਣੀ ਚਾਹੀਦੀ।
ਅੱਛਾ ਜੀ। ਤੁਸੀਂ ਬਿਲਕੁਲ ਨਹੀਂ ਪੀਂਦੇ?
ਪੀਂਦੀ ਹਾਂ, ਕਿਤੇ ਬਾਹਰ ਪੀਤੀ ਜਾਂਦੀ ਹੈ, ਤਾਂ ਹੀ ਤੇ ਮੇਰੀ ਆ ਚਮੜੀ ਹੈ। ਜਦ ਮੈਂ ਕਰਨੇ ਨਾ ਲੰਮੇ ਸਾਹ ਲੈਣੇ ਨਾ, ਫਿਰ ਬਿਲਕੁਲ ਸਾਫ਼ ਹੀ ਹੋ ਜਾਂਦੇ ਨੇ।
ਅੱਛਾ ਜੀ।
ਮਤਲਬ ਬਿਲਕੁਲ ਨਹੀਂ, ਥੋੜ੍ਹੇ ਬਹੁਤੇ ਫਿੱਕੇ ਪੈ ਜਾਂਦੇ ਨੇ ਬਿਲਕੁਲ।
ਓਕੇ। ਸੋ ਬੀਜੀ, ਤੁਹਾਡਾ ਵਜਨ ਕਿੰਨਾ ਸੀਗਾ? ਕੋਈ ਦਿੱਕਤ ਸੀਗੀ ਤੁਹਾਨੂੰ ਜਿਹੜੀ ਹੁਣ ਤੁਸੀਂ ਬਿਲਕੁਲ ਕਾਇਮ ਹੋ, ਔਰ ਵਜਨ ਵੀ ਕਿੰਨਾ ਘਟਾਇਆ, ਇਹ ਵੀ ਜ਼ਰੂਰ ਦੱਸੋ ਵਿਊਅਰਸ ਨੂੰ।
ਵਜਨ ਤੇ ਮੇਰਾ ਜਿਹੜਾ ਨਾ 100 ਕਿਲੋ ਤੋਂ ਜਿਹੜਾ ਹੈ ਨਾ ਜ਼ਿਆਦਾ ਸੀ ਕਿ 20 ਕੁ ਕਿਲੋ ਤੇ 120 ਕਿਲੋ, 10 ਕਿਲੋ ਇੰਨਾ ਕੁ ਹੈ ਸੀ। ਮੁੜ ਕੇ ਕਰਦਿਆਂ ਕਰਦਿਆਂ ਜਦੋਂ ਮੈਂ ਥੋੜ੍ਹਾ ਚਿਰ yoga ਕਰਦੀ ਰਹੀ, ਕਰਦੀ ਰਹੀ, ਫਿਰ ਤਲਾਇਆ, ਫਿਰ 80 ਤੇ 5, 85 ਕਿਲੋ ਹੋਇਆ।
ਕਿਆ ਬਾਤ ਹੈ।
85 ਕਿਲੋ ਤੋਂ ਫਿਰ ਘਟਦਾ ਘਟਦਾ ਘਟ ਗਿਆ। ਫਿਰ ਬਹੁਤਾ ਨਹੀਂ ਘਟਿਆ। ਜਦੋਂ ਮੈਂ ਪਿੱਤੇ ਦਾ ਆਪਰੇਸ਼ਨ ਕਰਾਇਆ ਨਾ, ਉਦੋਂ ਮੇਰਾ ਫਿਰ ਬਿਲਕੁਲ ਪਿੰਜਰ ਰਹਿ ਗਿਆ।
ਅੱਛਾ ਜੀ।
ਪਿੰਜਰ ਵਾਲਾ ਹਿਸਾਬ ਸੀ ਮੈਨੂੰ। ਫਿਰ ਡਾਕਟਰ ਆਂਦੇ ਹਨ ਕਿ ਇਹਦੀ ਸੇਵਾ ਹੀ ਹੈ, ਸੇਵਾ ਕਰ ਲਓ।
ਅੱਛਾ।
ਉਹ ਫਿਰ ਮੈਂ ਜਿਹੜਾ ਲੰਮੇ ਗਹਿਰੇ ਸਾਹ ਲੈਂਦੇ ਰਹਿਣਾ ਥੋੜ੍ਹਾ ਥੋੜ੍ਹਾ, ਯੋਗ ਅਭਿਆਸ ਉਦੋਂ ਤੇ ਮੈਂ ਨਹੀਂ ਸਾਂ ਕਰਦੀ, ਉਦੋਂ ਸਾਹ ਲੈਂਦੀ ਹਾਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ, ਅਤੇ ਉਹਦੇ ਨਾਲ ਫਿਰ ਮੇਰਾ ਕਰਦਿਆਂ ਕਰਦਿਆਂ ਜਿਹੜਾ ਨਾ ਸਰੀਰ ਇੰਨਾ ਕੁ ਹੋ ਗਿਆ, 40 ਕਿਲੋ ਵਜਨ ਜੇ ਮੇਰਾ ਹੁਣ।
ਕਿਆ ਬਾਤ ਹੈ, ਕਿਆ ਬਾਤ ਹੈ। ਬੀਜੀ, ਬਹੁਤ ਵੱਡੀ ਮਿਸਾਲ ਹੋ ਤੁਸੀਂ ਸਾਡੇ ਸਾਰਿਆਂ ਦੇ ਲਈ, ਕਿਉਂਕਿ ਅਸੀਂ ਵੀ ਕਦੇ-ਕਦੇ ਨਹੀਂ ਧਿਆਨ ਦੇ ਪਾਉਂਦੇ ਆਪਣੀ ਸਿਹਤ ਵੱਲ, ਪਰ ਅਸੀਂ ਬਹੁਤ ਦੂਰੋਂ ਤੁਹਾਨੂੰ ਦੇਖ ਕੇ ਇੱਥੇ ਪਹੁੰਚੇ ਹਾਂ ਕਿ ਅਸੀਂ ਜ਼ਰੂਰ ਬੀਜੀ ਨੂੰ ਮਿਲ ਕੇ ਆਈਏ ਤੇ ਆਸ਼ੀਰਵਾਦ ਲੈ ਕੇ ਆਈਏ ਤਾਂ ਕਿ ਅਸੀਂ ਵੀ ਤੰਦਰੁਸਤ ਰਹੀਏ ਔਰ yoga ਕਰਨਾ ਸ਼ੁਰੂ ਕਰ ਦਈਏ ਅਸੀਂ ਵੀ। ਔਰ ਇਹ ਇੱਕ ਚੀਜ਼ ਹੋਰ ਕਿ ਜਿਵੇਂ ਸਾਡੇ ਵਰਗੇ ਹਨਾ, ਆਪਾਂ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ ਹਾਂ, ਔਰ ਸਾਨੂੰ ਕਿੰਨਾ ਟਾਈਮ ਅਗਰ ਮਿਲੇ ਤੇ yoga ਕਰਨਾ ਚਾਹੀਦਾ, ਔਰ ਜਿੰਨੇ ਵੀ ਤੁਸੀਂ ਸਾਨੂੰ yoga ਕਰਕੇ ਦਿਖਾਏ ਨੇ, ਇਹਨਾਂ 'ਚੋਂ ਕਿੰਨੇ ਕੁ ਜਿਹੜੇ ਨੇ ਆਪਾਂ ਰੈਗੂਲਰ ਰੋਜ਼ ਕਰ ਸਕਦੇ ਹਾਂ? ਇੱਕ ਤਾਂ ਫਿਟਨੈਸ ਵੀ ਬਣੀ ਰਵੇ ਤੇ ਤੰਦਰੁਸਤੀ ਵੀ ਰਵੇ।
ਇਹ ਮੈਂ ਕਿ ਸੂਖਸ਼ਮ ਜਿਹੜਾ ਨਾ ਕਪਾਲਭਾਤੀ ਕਰੋ, ਅਨੁਲੋਮ ਵਿਲੋਮ ਕਰੋ, ਫਿਰ ਜਿਹੜੇ ਆ ਸੂਖਸ਼ਮੈਨ ਕਰੋ, ਥੋੜ੍ਹੇ ਥੋੜ੍ਹੇ 10 10 20 20 ਵਾਰੀ ਕਰ ਲਓ।
ਅੱਛਾ ਅੱਛਾ ਜੀ।
ਹੈਂ, ਘੰਟਾ ਇੱਕ ਸਰੀਰ 'ਤੇ ਲਾ ਲਓ ਨਾ, ਉਹ ਵੀ ਫਿਰ ਠੀਕ ਹੈ।
ਠੀਕ ਹੈ।
ਫਿਰ ਜਿਵੇਂ ਤੁਹਾਡੀ ਉਮਰ ਹੈ, ਤੁਸੀਂ ਇੱਕ ਘੰਟਾ ਲਾ ਲਓਗੇ ਨਾ, ਤੇ ਘੰਟੇ ਵਿੱਚ ਵੀ ਮਤਲਬ ਤੁਹਾਡਾ ਸਹੀ ਸਰੀਰ ਰਹੇਗਾ।
ਕਿਆ ਬਾਤ ਹੈ। ਸੋ ਬੀਜੀ ਬਹੁਤ ਵੱਡੀ ਮਿਸਾਲ ਨੇ, ਅਸੀਂ ਸਪੈਸ਼ਲ ਪਹੁੰਚੇ ਇਹਨਾਂ ਨੂੰ ਮਿਲਣ ਦੇ ਲਈ ਤੇ ਮਜ਼ਾ ਆ ਗਿਆ ਇਹਨਾਂ ਨਾਲ ਗੱਲ ਕਰਕੇ। ਔਰ ਜਿਹੜੇ ਬੀਜੀ ਨੇ ਸਾਨੂੰ ਯੋਗ ਆਸਨ ਕਰਕੇ ਦਿਖਾਏ ਨੇ, ਉਹ ਵੀ ਦੇਖ ਕੇ ਸਾਨੂੰ ਐਂ ਲੱਗਾ ਕਿ ਸਾਨੂੰ ਜ਼ਰੂਰ ਮਤਲਬ ਇੱਕ ਸਟੈਪ ਅੱਗੇ ਵੱਧ ਕੇ ਇਦਾਂ ਦਾ ਐਫਰਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਸਿਹਤ ਹੈ ਜਾਨ ਹੈ ਤਾਂ ਜਹਾਨ ਹੈ। ਔਰ ਇਹ ਬੀਜੀ ਨੇ ਬਹੁਤ ਵੱਡੀ ਜਿਹੜੀ ਮਿਸਾਲ ਹੈ ਉਹ ਸੈੱਟ ਕੀਤੀ ਹੈ। ਸੋ ਬੀਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਜਿਹੜੇ ਜਮਾਂ ਹੀ ਨਹੀਂ ਧਿਆਨ ਦਿੰਦੇ ਆਪਣੀ ਸਿਹਤ ਵੱਲ?
ਮੈਂ ਤਾਂ ਕਹਿੰਦੀ ਹਾਂ ਸਵੇਰੇ ਉੱਠਣ, ਉਸ ਵੇਲੇ ਕੋਈ ਕੰਮ ਨਹੀਂ, ਕਾਰੋਬਾਰ ਕੋਈ ਨਹੀਂ ਹੁੰਦਾ। ਹਾਂ, ਸਵੇਰੇ ਨੀਂਦਰ ਦਾ ਟਾਈਮ ਜਿਹੜਾ ਨਾ, ਨੀਂਦਰ ਨੂੰ ਛੱਡ ਦਿਓ। ਨੀਂਦਰ ਜਿਹੜੀ ਹੈ ਨਾ, ਇਹ ਹੋਵੇ ਕਿ ਨੀਂਦਰ ਮੇਰਾ ਘਰ ਲੁੱਟਿਆ, ਮੇਰਾ ਹੀਰਾ ਜਨਮ ਗਵਾਇਆ। ਨੀਂਦਰ ਜਿਹੜੀ ਹੈ ਘਰ ਬਰਬਾਦ ਕਰਦੀ ਸਾਡੇ ਸਰੀਰ ਨੂੰ ਪਈ। ਅਤੇ ਉਹ ਅਸੀਂ ਸਵੇਰੇ ਉੱਠੀਏ, 4 ਵਜੇ ਉੱਠੀਏ, 5 ਵਜੇ ਉੱਠੀਏ, ਥੋੜ੍ਹਾ ਮਤਲਬ ਇੱਕ ਘੰਟਾ ਹੀ ਸਰੀਰ ਵਾਸਤੇ ਲਾ ਲਓ।
ਤੇ ਜਿਹਨੂੰ ਬਿਮਾਰ ਹੈ, ਜਿਹੜਾ ਨੁਕਸ ਹੈ ਜਿਹਨੂੰ ਥੋੜ੍ਹਾ ਬਹੁਤਾ, ਉਹ ਤੇ 2 ਘੰਟੇ ਘੰਟਾ ਲਾਉਣਾ ਹੀ ਚਾਹੀਦਾ ਹੈਂ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਅਸੀਂ ਵੀ ਬੀਜੀ ਜੀ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ ਤੇ ਜ਼ਰੂਰ ਕੁਝ ਸਿੱਖ ਕੇ ਜਾਵਾਂਗੇ ਅਸੀਂ ਇੱਥੋਂ।
ਆਹੋ, ਸਿੱਖੋ। ਇਹ ਵੇਖੋ ਗਰੀਬੀ ਹੈ ਨਾ, ਬੇਸ਼ੱਕ ਗਰੀਬੀ ਹੈ ਵੀ ਜੇ ਅਸੀਂ ਯੋਗ ਕਰਾਂਗੇ, ਤੰਦਰੁਸਤ ਹੋਵਾਂਗੇ ਤੇ ਕਾਰੋਬਾਰ ਕਰ ਲਾਂਗੇ, ਤੇ ਜੇ ਬਿਮਾਰ ਹੋਵਾਂਗੇ ਤੇ ਕਾਰੋਬਾਰ ਕਿੱਥੋਂ ਕਰਾਂਗੇ? ਅਸਲੀ ਖਜ਼ਾਨਾ ਸਾਡਾ ਤੰਦਰੁਸਤੀ ਦਾ ਹੈ।
ਇੱਕ ਚੀਜ਼ ਬੜੀ ਖਾਸ ਤੁਹਾਨੂੰ ਦਿਖਾਉਣੀ ਆ। ਬੀਜੀ ਦੇ ਜਿੱਥੇ ਵਾਲ ਕਾਲੇ ਆਏ ਨੇ, ਉੱਥੇ ਬੀਜੀ ਦੇ ਦੰਦ ਵੀ ਦੁਬਾਰਾ ਆਏ ਨੇ। ਸੋ ਬੀਜੀ ਜ਼ਰੂਰ।
ਸਾਰੇ ਨਹੀਂ ਆਏ। ਆ ਇੱਕ ਆਏ ਨਵਾਂ, ਇੱਕ ਆ ਨਵਾਂ, ਇੱਕ ਇਹਦੇ ਨਾਲ ਪੁਰਾਣਾ ਹੈ।
ਅੱਛਾ ਜੀ।
ਇਹ ਦੋ ਨਾ ਇਹ।
ਸੋ ਇਹ ਯੋਗੇ ਦਾ ਕਮਾਲ ਆ ਸਾਰਾ।
ਯੋਗ ਦਾ ਕਮਾਲ।
ਕੀ ਬਾਤ ਹੈ, ਕੀ ਬਾਤ ਹੈ।
ਯੋਗ ਤੇ ਇੱਕ ਜ਼ਿੰਦਗੀ ਹੈ। ਯੋਗ ਮੇਰੀ ਜ਼ਿੰਦਗੀ ਨਹੀਂ ਤੇ ਯੋਗ ਮੇਰੀ ਜਾਨ ਹੈ।
ਕੀ ਬਾਤ ਹੈ।
ਤੇ ਰੀਆਂ ਦਾ ਵਰਦਾਨ ਹੈ, ਰੀਆਂ ਦੇ ਵਰਦਾਨ।
ਸੋ ਬੀਜੀ ਨਾਲ ਅਸੀਂ ਜਿੰਨੀਆਂ ਲੰਬੀਆਂ ਗੱਲਾਂ ਕਰੀ ਜਾਈਏ, ਬੀਜੀ ਸਿਰਫ ਇੱਕ ਹੀ ਸੈਂਟਰ ਪੁਆਇੰਟ ਤੇ ਨੇ, ਯੋਗ ਕਰੋ। ਉਹਨਾਂ ਦੀ ਜਿਹੜੀ ਘੁੰਮ ਘੁਮਾ ਕੇ ਗੱਡੀ ਉਹ ਯੋਗ ਤੇ ਰੁਕਣੀ ਹੈ। ਸੋ ਇਹ ਗੱਡੀ ਦੇ ਵਿੱਚ ਤੁਸੀਂ ਵੀ ਚੜਨ ਦਾ ਉਹ ਕਰੋ, ਹੁਣ ਸਟੈਪ ਲਓ ਤਾਂ ਕਿ ਤੁਸੀਂ ਵੀ ਸਾਰੇ ਤੰਦਰੁਸਤ ਰਹੋ ਤੇ ਆਪਣੀ ਬਹੁਤ ਸੋਹਣੀ ਜ਼ਿੰਦਗੀ ਕੱਟੋ, ਕਿਉਂਕਿ ਜ਼ਿੰਦਗੀ ਬਹੁਤ ਰੰਗੀਨ ਲੱਗਦੀ ਜਦੋਂ ਤੁਹਾਡੀ ਬਾਡੀ ਹਲਕਾ ਹਲਕਾ ਮਹਿਸੂਸ ਕਰਦੀ ਆ। ਤੇ ਬੀਜੀ ਬਹੁਤ ਵੱਡੀ ਐਗਜ਼ਾਮਪਲ ਸੈੱਟ ਕਰ ਰਹੇ ਨੇ। ਉਹਨਾਂ ਦੇ ਵਾਲ ਕਾਲੇ ਨੈਚੁਰਲ ਤਰੀਕੇ ਦੇ ਨਾਲ ਹੋਏ ਨੇ, ਬਿਲਕੁਲ ਵਾਈਟ ਵਾਲਾਂ ਤੋਂ ਕਾਲੇ ਹੋਏ ਨੇ, weight lose ਕੀਤਾ ਹੈ, ਆਪਣੀਆਂ ਬਹੁਤ ਸਾਰੀ ਬਿਮਾਰੀਆਂ ਨਾਲ ਲੜ ਕੇ ਇੱਥੇ ਤੱਕ ਪਹੁੰਚੇ ਨੇ। ਸੋ ਜ਼ਰੂਰ ਤੁਹਾਨੂੰ ਵੀ ਆਸਨ ਕਰਨੇ ਚਾਹੀਦੇ ਨੇ, yoga ਕਰਨਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।